ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਬਾ ਜੀ ਤੁਹਾਡਾ?
ਮੇਰਾ ਨਾਮ ਕੇਸਰ ਸਿੰਘ ਹੈ ਜੀ।
ਕਿਹੜਾ ਪਿੰਡ ਆ ਬਾਬਾ ਜੀ?
ਇਹ ਚਾਹਲਾ ਪਿੰਡ ਹੈ ਜੀ ਮੇਰਾ।
ਕਿੰਨੀ ਉਮਰ ਹੋ ਗਈ?
ਉਮਰ ਹੀ ਮੇਰੀ ਹੋ ਗਈ ਬਾਈ 65 ਸਾਲ ਦੀ ਹੋ ਗਈ ਹੋਣੀ ਜੀ। ਇਹ ਆ ਮੈਂ ਤਾਲੇ ਚਾਬੀ ਦਾ ਕੰਮ ਕਰਦਾ ਜੀ। ਉਹ ਤਾਲੇ ਚਾਬੀਆਂ ਮੇਰੀਆਂ।
ਠੀਕ ਹੈ ਜੀ।
ਬੋਰਡ ਲਾਇਆ ਹੋਇਆ। ਠੀਕ ਹੈ ਜੀ। ਉਹ ਪਰੇ ਆਪਣੇ ਮੇਰੇ ਸਮਾਨ ਪਿਆ ਚਾਬੀ ਚੂਬੀ ਲਾਉਣ ਦਾ। ਠੀਕ ਹੈ ਜੀ। ਇਹ ਮੇਰੇ ਬੇਟਾ ਔਰ ਮੇਰੀ ਨੂੰਹ, ਇਹ ਦੋਨੇ ਹੈਂਡੀਕੈਪ ਹੈ ਜੀ ਵਿਚਾਰੇ। ਠੀਕ ਹੈ ਜੀ। ਮੈਂ ਕੰਮ ਬਹੁਤ ਕਰਿਆ ਜੀ ਪਹਿਲਾਂ, ਹੁਣ ਮੈਂ ਸਿਆਣਾ ਹੋ ਗਿਆ, ਕੰਮ ਨਹੀਂ ਕਰ ਸਕਦਾ। ਇਹ ਕਹਿੰਦੇ, "ਬਾਬਾ, ਸਾਡੇ ਕੋਲ ਕੰਮ ਨਹੀਂ ਹੋਣਾ ਕੋਈ, ਰੇਹੜੀ ਸਾਨੂੰ ਕਰ ਦਿਓ।" ਇਹ ਰੇਹੜੀ ਇਹਨਾਂ ਨੇ ਚਾਹ ਦੀ ਕੀਤੀ ਹੋਈ ਹੈ ਜੀ, ਪਰੌਂਠਾ, ਚਾਹ, ਰੋਟੀ, ਦਾਲ, ਸਬਜ਼ੀ। ਇਹ ਵਿਚਾਰਾ ਆਪਣਾ ਖਰਚਾ ਮਾੜਾ ਮੋਟਾ ਚਲਾ ਲੈਂਦੇ ਜੀ। ਕਦੀ ਚੱਲ ਪੈਂਦਾ ਕੰਮ, ਕਦੇ ਚੱਲਦਾ ਨਹੀਂ। ਗਰੀਬੀ ਹੈ ਕਰਕੇ ਹਮਾਰਾ ਜੀ ਬਸ ਟਾਈਮ ਪਾਸ ਕਰ ਰਹੇ ਆ, ਵਾਹਿਗੁਰੂ ਨਾਮ ਜਪ ਰਹੇ ਆ।
ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਅੰਮ੍ਰਿਤ ਛਕੇ?
ਅੰਮ੍ਰਿਤ ਛਕੇ ਨੂੰ ਹੋ ਗਏ ਬਾਬਾ ਜੀ ਕੋਈ ਆਪਣੇ 15 ਸਾਲ ਹੋ ਗਏ ਹੋਣੇ ਜੀ। ਸਿਮਰਨ ਦਾ ਵਾਹਿਗੁਰੂ ਨਾਮ ਜਪੀ ਜਾਓ, ਸਿਮਰਨ ਹੀ ਆ। ਠੀਕ ਹੈ ਜੀ। ਬੰਦਾ ਨਾ ਪੜ੍ਹੇ ਹੋਵੇ ਤਾਂ ਵੀ ਵਾਹਿਗੁਰੂ ਵਾਹਿਗੁਰੂ ਜਪੀ ਜਾਓ, ਨਾਮ ਵਾਹਿਗੁਰੂ ਹੈ ਸਭ ਤੋਂ ਬੜਾ ਬਸ। ਗੁਰਦੁਆਰਾ ਗੁਰੂ ਘਰ ਅਸੀਂ ਘਰ ਬਣਾਇਆ ਜੀ ਆਪਣਾ, ਗੁਰੂ ਘਰ ਗੁਰਦੁਆਰਾ, ਉੱਥੇ ਛੋਟਾ ਭਾਈ ਮੇਰਾ ਪਾਠ ਕਰਦਾ ਜੀ। ਠੀਕ ਹੈ ਜੀ। ਬਾਕੀ ਸਾਰੇ ਸਾਡੇ ਡੇਰਾ ਜਿਹੜਾ ਅੰਮ੍ਰਿਤਧਾਰੀ ਆ, ਵਾਹਿਗੁਰੂ ਨੂੰ ਮੰਨਣ ਵਾਲੇ ਆ ਜੀ। ਨਹੀਂ, ਗਿਲਾ ਸ਼ਿਕਵਾ ਕੋਈ ਨਹੀਂ ਜੀ, ਬਸ। ਠੀਕ ਹੈ ਜੀ। ਮੇਰੇ ਘਰ ਵਾਲੀ 15 ਸਾਲ ਹੋ ਗਏ ਗੁਜ਼ਰੀ ਨੂੰ ਜੀ। ਪਹਿਲਾਂ ਮੈਂ ਵਿਚਾਰੀ ਉਹਦਾ ਇਲਾਜ ਬਹੁਤ ਕਰਾਇਆ ਜੀ, ਮੈਂ ਬਹੁਤ ਕਰਾਇਆ, ਪੀਜੀਆਈ ਵੀ, ਪਟਿਆਲੇ ਵੀ, 32 ਚ ਵੀ, ਸਮਰਾਲੇ ਵੀ, ਸਭ ਪਾਸ ਇਲਾਜ ਕਰਾਇਆ ਜੀ, ਵਿਚਾਰੀ ਗੁਜ਼ਰ ਗਏ, 15 ਸਾਲ ਹੋ ਗਏ ਜੀ। ਬਾਬਾ ਜੀ, ਇਹ ਬਚਦਾ ਉਹਦੇ ਚ ਕੁਛ ਨਹੀਂ ਜੀ, ਬਟੇ ਹਜ਼ਾਰ ਹੀ ਹੁੰਦੇ ਆ ਬਾਬਾ ਜੀ।
ਘਰ ਦਾ ਖਰਚਾ ਚੱਲੀ ਜਾਂਦਾ?
ਘਰ ਦਾ ਖਰਚਾ ਮਾੜਾ ਮੋਟਾ ਚੱਲ ਪੈਂਦਾ ਜੀ, ਕਦੀ ਨਹੀਂ ਚੱਲਦਾ, ਬਸ ਗਰੀਬੀ ਹੈ। ਹਾਂਜੀ, ਹੁਣ ਜੋ ਪੈਸੇ ਹੁਣ ਚਾਰ ਜੀ, ਬੰਦਾ ਮਾਲ ਮੂਲ ਵੀ ਪਾ ਲਵੇ, ਇਹਦੇ ਸਮਾਨ ਪਾ ਲਵੇ, ਮੈਂ ਤਾਲੇ 'ਚ ਫੱਟੇ ਫੁੱਟੇ 'ਚ ਮਾਲ ਪਾ ਲਵਾਂ, ਜੋ ਪੈਸੇ ਕੋਲ, ਪੈਸੇ ਦੀ ਕਮੀ ਆ ਜੀ, ਬਸ ਗਰੀਬੀ ਹੈ ਵਾਹਿਗੁਰੂ।
ਬਾਬਾ ਜੀ, ਮਨ 'ਚ ਕਦੇ ਖਿਆਲ ਨਹੀਂ ਆਇਆ ਹੈਗਾ ਵੀ ਪਰਮਾਤਮਾ ਤੋਂ ਵੀ ਇੰਨੀ ਗਰੀਬੀ ਦਿੱਤੀ ਆ?
ਨਹੀਂ ਜੀ, ਮਨ 'ਚ ਖਿਆਲ ਨਹੀਂ ਆਇਆ ਵੀ। ਅਸੀਂ ਤਾਂ ਕਿਹਾ ਜੀ, ਮਹਾਰਾਜ ਨੂੰ ਮੰਨਣ ਵਾਲੇ ਆ ਵੀ ਕਰਨ ਕਰਾਵਣ ਆਪੋ ਆਪ, ਮਾਣਸੇ ਕੁਛ ਨਹੀਂ ਹੱਥ, ਬੰਦੇ ਹੱਥ ਕੁਛ ਨਹੀਂ ਆ ਜੀ। ਠੀਕ ਹੈ ਜੀ, ਜੋ ਹੱਥ ਆ ਪਰਮਾਤਮਾ ਦੇ ਆ। ਹੁਣ ਗਰੀਬੀ ਅਮੀਰੀ ਉਹਦੀ ਹੈ ਸਭ ਕੁਛ ਆ ਜੀ। ਉਹਨੇ ਅਮੀਰ ਬਣਾਉਣਾ, ਉਹਨੇ ਗਰੀਬ ਰੱਖਣਾ, ਉਹ ਜੋ ਮਰਜ਼ੀ ਕਰ ਦੇਵੇ ਜੀ, ਉਹਦੇ ਇਖਤਿਆਰ ਆ। ਕਰਨ ਕਰਾਣਾ ਆਪੋ ਆਪ, ਮਾਣਸ ਕੇ ਕੁਛ ਨਹੀਂ ਆ। ਜੋ ਕਰ ਰਿਹਾ ਜੀ, ਉਹ ਸਹੀ ਕਰ ਰਿਹਾ।
ਪਰਿਵਾਰ ਦੇ ਵਿੱਚ ਬਾਬਾ ਜੀ ਬੱਚੇ ਕਿੰਨੇ ਨੇ?
ਮੇਰੇ ਬੱਚੇ ਜੀ, ਮੇਰੇ ਜੀ ਦੋ ਕਾਕੇ ਆ ਜੀ, ਠੀਕ ਹੈ ਜੀ, ਤਿੰਨ ਮੇਰੇ ਕੁੜੀਆਂ ਨੇ ਜੀ। ਕੁੜੀਆਂ ਮੈਂ ਤਿੰਨੇ ਵਿਆਹੀ ਹੋਈਆਂ ਜੀ ਆਪਣੇ ਆਪਣੇ ਘਰ। ਹਾਂ, ਸੁੱਖ ਹੈ ਜੀ। ਪੰਜ ਬੱਚੇ ਤੇ ਮੇਰੇ, ਪੰਜ ਵਿਆਹਤੇ ਜੀ। ਘਰ ਦੇ ਗੁਜ਼ਰੇ ਆ ਮੇਰੇ, ਉਹਨਾਂ ਦੇ ਬਾਅਦ ਵਿਆਹੇ ਆ। ਇੱਕ ਬੱਚਾ ਵਿਆਹ ਕੇ ਗਈ ਸੀ, ਬਾਕੀ ਚਾਰ ਬਾਅਦ ਚ ਵਿਆਹੇ।
ਬਾਬਾ ਜੀ, ਜਿਵੇਂ ਤੁਸੀਂ ਕਿਹਾ ਤੁਸੀਂ ਚਾਬੀਆਂ ਦਾ ਕੰਮ ਕਰਦੇ ਹੋ।
ਹਾਂਜੀ।
ਤੁਹਾਡੇ ਪੰਜ ਬੱਚੇ।
ਹਾਂਜੀ।
ਹਨਾ, ਪੰਜ ਬੱਚੇ, ਤਿੰਨ ਬੇਟੀਆਂ, ਦੋ ਬੇਟੇ।
ਹਾਂਜੀ, ਹਾਂਜੀ।
ਤੇ ਸਾਰਿਆਂ ਦਾ ਫਿਰ ਵਿਆਹ ਸ਼ਾਦੀ ਤੁਸੀਂ ਇਸੇ ਕੰਮ ਤੋਂ ਕੀਤਾ?
ਹਾਂਜੀ ਜੀ, ਚਾਬੀਆਂ 'ਚ ਕੀਤਾ ਜੀ। ਹਾਂਜੀ, ਹਾਂਜੀ। ਲੋਕਾਂ ਕੋਲ ਉਧਾਰ ਚੱਕ ਲੈਣੀ, ਫਿਰ ਬਾਅਦ ਚ ਕਮਾ ਕੇ ਲਾ ਦੇਣੀ। ਹਾਂਜੀ, ਹਾਂਜੀ। ਏਦਾਂ ਕਰਕੇ ਕਰਿਆ ਜੀ।
ਕੀ ਕਹਿਣਾ ਚਾਹੋਗੇ ਬਾਬਾ ਜੀ? ਕੋਈ ਸੁਨੇਹਾ ਦੇਣਾ ਚਾਹੋਗੇ ਕੋਈ ਅੱਜ ਦੀ ਨੌਜਵਾਨ ਪੀੜ੍ਹੀ ਨੂੰ?
ਹਾਂਜੀ।
ਜਾਂ ਕੋਈ ਆਪਣੇ ਵਾਸਤੇ ਕੁਝ ਕਹਿਣਾ ਚਾਹੋਗੇ ਸੰਗਤ ਨੂੰ?
ਮੈਂ ਤਾਂ ਇਹੀ ਕਹਿ ਰਿਹਾ ਜੀ, ਮੈਂ ਤਾਂ ਇਹੀ ਬੇਨਤੀ ਹੱਥ ਜੋੜ ਕੇ, ਦੇਖੋ ਬਾਬਾ ਨਾਨਕ ਜੀ ਦਾ ਸਰਬੱਤ ਦਾ ਭਲਾ ਮੰਗੋ ਵੀ ਸਰਬੱਤ ਸਾਰੇ ਸੁਖੀ ਰਹਿਣ ਮਹਾਰਾਜ, ਠੀਕ ਹੈ ਜੀ, ਸਾਰਿਆਂ ਨੂੰ ਕਾਮਯਾਬੀ ਮਿਲੇ, ਸਾਰੇ ਹੀ ਆਪਣੀ ਰੋਟੀ ਖਾਣ ਜੋਗੇ ਚਾਹੀਦੇ ਆ ਸਾਰੇ, ਗਰੀਬ ਦੀ ਮਦਦ ਹੋਵੇ। ਏਦਾਂ ਹੁਣ ਰੇਹੜੀ ਲੱਗੀ ਹੋਈ ਆ, ਕੀ ਫਰਕ ਪੈਂਦਾ ਜੀ ਕਰੋੜਾਂ ਅਰਬਾਂਪਤੀ ਨੂੰ, ਕੋਈ ਕਾਮਯਾਬ ਕਰ ਜਵੇ, ਮਾਲ ਮੂਲ ਪਵਾ ਜਵੇ, ਕੋਈ ਤਾਲੇ ਚਾਬੀ ਪਾ ਜਵੇ, ਕੋਈ ਫਰਕ ਨਹੀਂ ਪੈਂਦਾ ਜੀ, ਠੀਕ ਹੈ ਜੀ। ਉਹਦਾ ਭਲਾ ਹੀ 21 ਗੁਣਾ ਉਹਦਾ ਭਲਾ ਹੋਊਗਾ ਜ਼ਿਆਦਾ। ਇਹ ਜੀ ਬਾਲੋ ਪਿੰਡ ਆ ਜੀ, ਇਹ ਬਾਲੋ ਪਿੰਡ ਦੇ ਨਾਲ ਹੀ ਇਹ ਸਮਰਾਲੇ ਜਾਂਦੀ ਆ। ਇਹ ਪਰੇ ਬੋਰਡ ਲੱਗਿਆ ਜੀ, ਇਹ ਸਮਰਾਲੇ ਆ, ਇੱਧਰ ਬਾਲੋ ਆ, ਮਾਛੀਵਾੜਾ ਲੱਗ ਗਿਆ।
ਮਾਛੀਵਾੜਾ ਤੋਂ ਸਮਰਾਲਾ ਰੋਡ।
ਹਾਂਜੀ, ਹਾਂਜੀ, ਬਾਲੋ।
ਕੁਝ ਹੋਰ ਕੋਈ ਜ਼ਿੰਦਗੀ ਦਾ ਕੋਈ ਗਿਲਾ ਸ਼ਿਕਵਾ ਕੋਈ ਕਿਸੇ ਨਾਲ?
ਜ਼ਿੰਦਗੀ 'ਚ ਇਹੀ ਹੈ ਜੀ, ਹੁਣ ਮੈਂ ਬੰਦਾ ਤਾਂ ਸੋਚਦਾ ਜੀ, ਤੁਹਾਨੂੰ ਕਿਹਾ ਵੀ ਕਰਨ ਕਰਾਂ ਆਪੂਆ ਮਾਨਸ ਪੁੱਤਰੀ ਹੱਥ। ਮੇਰੇ ਮਨ 'ਚ ਇਹ ਆ ਜੀ, ਬੱਚਿਆਂ ਨੂੰ ਮੈਂ ਕਾਮਯਾਬ ਕਰ ਜਾਵਾਂ, ਮਾੜੇ ਮੋਟੇ ਬਾਅਦ 'ਚ ਰੋਟੀ ਖਾਣ ਜੋਗੇ ਬਣ ਜਾਣ, ਕੋਈ ਇਹਨਾਂ ਦਾ ਮਤਲਬ ਮਾੜਾ ਮੋਟਾ ਕਾਰੋਬਾਰ ਚਾਹੇ ਕੋਈ ਦੁਕਾਨ ਪੱਕੀ ਪੁੱਕੀ ਹੋ ਜਾਵੇ, ਮੈਨੂੰ ਸ਼ਾਂਤੀ ਮਿਲ ਜਾਵੇ ਵੀ ਮੇਰੇ ਬੱਚੇ ਬਾਅਦ 'ਚ ਰੋਟੀ ਖਾ ਸਕਦੇ। ਹਾਂਜੀ।
ਖੁਸ਼ ਹੋ ਬਾਬਾ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।